ਹਾਂਜੀ, ਜੇਕਰ ਤੁਸੀਂ ਗੋਲਡ ਖਰੀਦਣਾ ਚਾਹੁੰਦੇ ਹੋ ਜਾਂ ਗੋਲਡ ਦੇ ਗਹਿਣੇ ਬਣਵਾਉਣਾ ਚਾਹੁੰਦੇ ਹੋ ਤਾਂ ਹੋਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਗੋਲਡ ਚਾਹੇ ਚਾਂਦੀ ਹੋਵੇ ਉਹ ਖਰੀਦ ਲਵੋ, ਕਿਤੇ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਨਾ ਪੈ ਜੇ। ਹੋਲੀ ਤੋਂ ਬਾਅਦ ਤੁਹਾਡਾ ਵੱਡਾ ਨੁਕਸਾਨ ਜਿਹੜਾ ਹੋ ਸਕਦਾ, ਇਸ ਲਈ ਹੋਲੀ ਤੋਂ ਪਹਿਲਾਂ ਪਹਿਲਾਂ ਗੋਲਡ ਖਰੀਦਣ ਦਾ ਜਿਹੜਾ ਲਾਹਾ ਤੁਸੀਂ ਉਠਾ ਸਕਦੇ ਹੋ। ਹਾਂਜੀ, ਦੱਸ ਦਈਏ ਕਿ ਗੋਲਡ ਜਿਹੜਾ ਉਹ ਸਸਤਾ ਹੋ ਗਿਆ। ਹੋਲੀ ਤੋਂ ਇੱਕ ਹਫ਼ਤੇ ਪਹਿਲਾਂ ਗੋਲਡ ਦੀ ਕੀਮਤ ਵਿੱਚ ਗਿਰਾਵਟ ਆਈ ਆ। ਗੋਲਡ ਦੀ ਕੀਮਤ ਵਿੱਚ 500 ਰੁਪਏ ਜਿਹੜੀ ਉਹ ਡਿੱਗ ਗਈ ਆ। 24 ਕੈਰਟ ਗੋਲਡ ਦੀ ਕੀਮਤ 87,400 ਰੁਪਏ ਦੇ ਆਸ-ਪਾਸ ਅਤੇ 22 ਕੈਰਟ ਗੋਲਡ ਦੀ ਜਿਹੜੀ ਕੀਮਤ ਆ 80,150 ਰੁਪਏ ਤੋਂ ਉੱਪਰ ਵਪਾਰ ਕਰ ਰਹੀ ਆ। 1 ਕਿਲੋਗ੍ਰਾਮ ਚਾਂਦੀ ਦੀ ਕੀਮਤ 99,100 ਰੁਪਏ ਦੇ ਪੱਧਰ ਤੇ ਆ। ਤਾਂ ਮਾਰਚ ਗੋਲਡ ਅਤੇ ਚਾਂਦੀ ਦੇ ਜਿਹੜੇ ਕੀਮਤਾਂ ਬਾਰੇ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਮਾਹਿਰਾਂ ਅਨੁਸਾਰ ਨਿਵੇਸ਼ਕਾਂ ਦੀ ਜਿਹੜੀ ਸਾਵਧਾਨੀ ਅਤੇ ਵਿਸ਼ਵ ਵਿਆਪੀ ਆਰਥਿਕ ਨੀਤੀਆਂ ਵਿੱਚ ਸੰਭਾਵਿਤ ਤਬਦੀਲੀਆਂ ਕਾਰਨ ਗੋਲਡ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ ਆ। ਖਾਸ ਤੌਰ ਤੇ ਅਮਰੀਕੀ ਟੈਰਿਫ ਨੀਤੀਆਂ ਅਤੇ ਮੁੱਖ ਆਰਥਿਕ ਅੰਕੜਿਆਂ ਦੀ ਜਿਹੜੀ ਇੱਕ ਸੰਭਾਵੀ ਸੋਧ, ਰੁਜ਼ਗਾਰ ਦਰ, ਬੇਰੁਜ਼ਗਾਰੀ ਦਰ ਵਰਗੇ ਕਾਰਕਾਂ ਦੇ ਪ੍ਰਭਾਵ ਕਾਰਨ ਬਾਜ਼ਾਰ ਆ ਜਿਹੜਾ ਅਸਥਿਰ ਰਹਿੰਦਾ। ਇਹਨਾਂ ਕਾਰਨਾਂ ਕਰਕੇ ਨਿਵੇਸ਼ਕਾਂ ਦੀ ਜਿਹੜੀ ਧਾਰਨਾ ਪ੍ਰਭਾਵਿਤ ਹੋ ਰਹੀ ਆ, ਜਿਸ ਕਾਰਨ ਧਾਤ ਦੀ ਮੰਗ ਵਿੱਚ ਜਿਹੜੀ ਉਹ ਗਿਰਾਵਟ ਆਈ ਆ। ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ 22 ਕੈਰਟ ਗੋਲਡ ਦੀ ਕੀਮਤ ਆ ਜਿਹੜੀ 80,340 ਰੁਪਏ ਪ੍ਰਤੀ 10 ਗ੍ਰਾਮ ਸੀ ਤੇ ਦਿੱਲੀ ਵਿੱਚ 24 ਕੈਰਟ ਗੋਲਡ ਜਿਹੜੀ 87,630 ਰੁਪਏ ਪ੍ਰਤੀ 10 ਗ੍ਰਾਮ ਤੇ ਬਣਿਆ ਹੋਇਆ। ਮੁੰਬਈ ਵਿੱਚ 22 ਕੈਰਟ ਗੋਲਡ ਦੀ ਕੀਮਤ 80,190 ਰੁਪਏ ਅਤੇ 24 ਕੈਰਟ ਗੋਲਡ ਦੀ ਕੀਮਤ 87,480 ਰੁਪਏ ਪ੍ਰਤੀ 10 ਗ੍ਰਾਮ ਤੇ ਕਾਰੋਬਾਰ ਕਰ ਰਹੀ ਆ। ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਗੋਲਡ ਦੀ ਕੀਮਤ ਵਿੱਚ ਲਗਭਗ 500 ਰੁਪਏ ਦੀ ਜਿਹੜੀ ਗਿਰਾਵਟ ਉਹ ਦੇਖਣ ਨੂੰ ਮਿਲੀ ਆ। ਇਸ ਦੇ ਨਾਲ ਹੀ ਚਾਂਦੀ ਵਿੱਚ ਲਗਭਗ 1100 ਰੁਪਏ ਦੀ ਗਿਰਾਵਟ ਆਈ ਆ। ਭਾਰਤੀ ਸਰਾਫਾ ਬਾਜ਼ਾਰ ਵਿੱਚ ਗੋਲਡ ਦੀ ਕੀਮਤ ਬੀਤੇ 3 ਦਿਨਾਂ ਵਿੱਚ 1400 ਰੁਪਏ ਦੀ ਗਿਰਾਵਟ ਦੇਖੀ ਗਈ। ਅੱਗੇ ਦੱਸਦੇ ਹਾਂ ਕਿ ਹਾਲਾਂਕਿ 1 ਮਾਰਚ ਨੂੰ 24 ਕੈਰਟ ਗੋਲਡ ਦੀ ਜਿਹੜੀ ਕੀਮਤ 500 ਰੁਪਏ ਦੀ ਗਿਰਾਵਟ ਆਈ ਅਤੇ 22 ਕੈਰਟ ਗੋਲਡ ਦੀ ਜਿਹੜੀ ਕੀਮਤ ਵਿੱਚ 450 ਰੁਪਏ ਦੀ ਗਿਰਾਵਟ ਦੇਖੀ ਗਈ। ਇਸ ਦੇ ਨਾਲ ਹੀ ਜੇਕਰ ਅਸੀਂ ਚਾਂਦੀ ਦੀ ਕੀਮਤ ਦੀ ਗੱਲ ਕਰੀਏ ਤਾਂ ਇਸ ਦੀ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ ਸੀ। ਤਾਂ ਇਸ ਦੇ ਨਾਲ ਹੀ ਪੁਰਾਣੇ ਚਾਂਦੀ ਗਹਿਣਿਆਂ ਦੀ ਐਕਸਚੇਂਜ ਦਰ ਜਿਹੜੀ 90,000 ਰੁਪਏ ਪ੍ਰਤੀ ਕਿਲੋਗ੍ਰਾਮ ਬਿਨਾਂ GST ਜੋੜੇ ਸੀ। ਹਾਂਜੀ, ਦੱਸ ਦਈਏ ਕਿ ਹੋਲੀ ਤੋਂ ਪਹਿਲਾਂ ਵੱਡੀ ਲੋਟਰੀ ਲੱਗਣ ਵਾਲੀ ਆ ਤੁਹਾਡੀ। ਤਾਂ ਦੱਸ ਦਈਏ ਕਿ ਗੋਲਡ ਸਸਤਾ ਹੋ ਗਿਆ। ਹੋਲੀ ਤੋਂ ਇੱਕ ਹਫ਼ਤੇ ਪਹਿਲਾਂ ਗੋਲਡ ਦੀ ਕੀਮਤ ਵਿੱਚ ਗਿਰਾਵਟ ਆਈ ਆ। ਗੋਲਡ ਦੀ ਕੀਮਤ 500 ਰੁਪਏ ਡਿੱਗ ਗਈ ਆ, ਜਿਸ ਵਿੱਚ 24 ਕੈਰਟ ਗੋਲਡ ਦੀ ਜਿਹੜੀ ਕੀਮਤ ਆ 87,400 ਰੁਪਏ ਦੇ ਆਸ-ਪਾਸ ਅਤੇ 22 ਕੈਰਟ ਗੋਲਡ ਦੀ ਜਿਹੜੀ ਕੀਮਤ ਆ 80,150 ਰੁਪਏ ਤੋਂ ਉੱਪਰ ਵਪਾਰ ਕਰ ਰਹੀ ਆ। 1 ਕਿਲੋਗ੍ਰਾਮ ਚਾਂਦੀ ਦੀ ਕੀਮਤ ਜਿਹੜੀ 99,100 ਰੁਪਏ ਦੇ ਪੱਧਰ ਤੇ ਆ। ਹਾਂਜੀ, ਦੱਸ ਦਈਏ ਕਿ ਹੋਲੀ ਤੋਂ ਪਹਿਲਾਂ ਗੋਲਡ ਜਿਹੜਾ ਉਹ ਸਸਤਾ ਹੋ ਗਿਆ ਹੈ। ਹੋਲੀ ਤੋਂ ਇੱਕ ਹਫ਼ਤੇ ਪਹਿਲਾਂ ਗੋਲਡ ਦੀ ਜਿਹੜੀ ਕੀਮਤ ਆ ਗਿਰਾਵਟ ਆਈ ਆ। ਗੋਲਡ ਦੀ ਕੀਮਤ ਵਿੱਚ 500 ਰੁਪਏ ਡਿੱਗੀ ਆ ਜਿਹੜੀ। ਤਾਂ 24 ਕੈਰਟ ਦੀ ਗੱਲ ਕਰੀਏ, 24 ਕੈਰਟ ਗੋਲਡ ਦੀ ਕੀਮਤ 87,400 ਰੁਪਏ ਦੇ ਆਸ-ਪਾਸ ਅਤੇ 22 ਕੈਰਟ ਗੋਲਡ ਦੀ ਜਿਹੜੀ ਕੀਮਤ ਆ 80,150 ਰੁਪਏ ਤੋਂ ਉੱਪਰ ਵਪਾਰ ਕਰ ਰਹੀ ਆ। 1 ਕਿਲੋਗ੍ਰਾਮ ਚਾਂਦੀ ਦੀ ਕੀਮਤ 99,100 ਰੁਪਏ ਦੇ ਪੱਧਰ ਤੇ ਆ। ਤਾਂ ਹੁਣ ਜੇ ਮਾਰਚ ਵਿੱਚ ਜਿਹੜੀਆਂ ਲੰਘੇ ਦਿਨਾਂ ਦੀ ਕੀਮਤਾਂ ਦੀ ਗੱਲ ਕਰੀਏ ਤਾਂ ਉਦੋਂ ਕਿੰਨੀਆਂ ਕੀਮਤਾਂ ਸੀ ਜਿਹੜੀ ਗੋਲਡ ਦੀਆਂ, ਗੋਲਡ ਤੇ ਚਾਂਦੀ ਦੀਆਂ ਕੀਮਤਾਂ ਬਾਰੇ ਆਪਾਂ ਵਿਸਥਾਰ ਨਾਲ ਦੱਸਦੇ ਹਾਂ। ਮਾਹਿਰਾਂ ਅਨੁਸਾਰ ਨਿਵੇਸ਼ਕਾਂ ਦੀ ਜਿਹੜੀ ਸਾਵਧਾਨੀ ਅਤੇ ਵਿਸ਼ਵ ਵਿਆਪੀ ਆਰਥਿਕ ਨੀਤੀਆਂ ਵਿੱਚ ਸੰਭਾਵਿਤ ਤਬਦੀਲੀਆਂ ਕਾਰਨ ਗੋਲਡ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ ਆ। ਖਾਸ ਤੌਰ ਤੇ ਅਮਰੀਕੀ ਟੈਰਿਫ ਨੀਤੀਆਂ ਅਤੇ ਮੁੱਖ ਆਰਥਿਕ ਅੰਕੜਿਆਂ ਦੀ ਜਿਹੜੀ ਸੰਭਾਵੀ ਸੋਧ ਆ, ਜਿਹੜੀ ਰੁਜ਼ਗਾਰ ਦਰ ਆ, ਬੇਰੁਜ਼ਗਾਰੀ ਦਰ ਆ ਵਰਗੇ ਕਾਰਕਾਂ ਦੇ ਪ੍ਰਭਾਵ ਕਾਰਨ ਬਾਜ਼ਾਰ ਅਸਥਿਰ ਰਹਿੰਦਾ। ਇਹਨਾਂ ਕਾਰਨਾਂ ਕਰਕੇ ਨਿਵੇਸ਼ਕਾਂ ਦੀ ਜਿਹੜੀ ਧਾਰਨਾ ਉਹ ਪ੍ਰਭਾਵਿਤ ਹੋ ਰਹੀ ਆ, ਜਿਸ ਕਾਰਨ ਧਾਤ ਦੀ ਮੰਗ ਵਿੱਚ ਗਿਰਾਵਟ ਆਈ ਆ। ਹਾਂਜੀ, ਦੱਸ ਦਈਏ ਕਿ ਹੋਲੀ ਤੋਂ ਪਹਿਲਾਂ ਗੋਲਡ ਆ ਜਿਹੜਾ ਉਹ ਸਸਤਾ ਹੋ ਗਿਆ।